Mohan Das memorial senior secondary school, ਕੋਟ ਸੁਖੀਆ, ਫਰੀਦਕੋਟ। ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਜੀ, ਬਹੁਤ ਵੱਡੀ ਅਚੀਵਮੈਂਟ ਹੈ, ਤੁਹਾਡੇ ਸਾਰਿਆਂ ਦੀ ਅਚੀਵਮੈਂਟ ਹੈ। ਜ਼ੋਰਦਾਰ ਤਾੜੀਆਂ ਲਗਾਤਾਰ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ ਜੀ। ਅਕਸ਼ਨੂਰ ਕੌਰ, ਪਹਿਲੀ ਪੋਜੀਸ਼ਨ ਦਸਵੀਂ ਦੇ ਐਗਜ਼ਾਮਸ ਦੇ ਵਿੱਚ। ਦੂਜੀ ਪੋਜੀਸ਼ਨ ਰਤਿੰਦਰਦੀਪ ਕੌਰ, ਬਾਬਾ ਫਰੀਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਛਟਿਆਣਾ, ਸ਼੍ਰੀ ਮੁਕਤਸਰ ਸਾਹਿਬ। ਰਤਿੰਦਰਦੀਪ ਕੌਰ ਦੂਜੀ ਪੋਜੀਸ਼ਨ ਪੰਜਾਬ ਭਰ ਦੇ ਵਿੱਚ। ਤੀਜੀ ਪੋਜੀਸ਼ਨ ਲਈ ਅਰਸ਼ਦੀਪ ਕੌਰ ਜੀ ਸਰ, ਅਰਸ਼ਦੀਪ ਕੌਰ, ਰਾਮ ਸਰੂਪ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਚੌਂਦਾ, ਮਲੇਰਕੋਟਲਾ। ਅਰਸ਼ਦੀਪ ਕੌਰ, ਅਰਸ਼ਦੀਪ ਕੌਰ। ਚੌਥੇ ਸਥਾਨ ਉੱਤੇ ਜਸ਼ਨਪ੍ਰੀਤ ਕੌਰ, ਸੰਤ ਮੋਹਨ ਦਾਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਕੋਟ ਸੁਖੀਆ, ਫਰੀਦਕੋਟ। ਜਸ਼ਨਪ੍ਰੀਤ ਕੌਰ। ਪੰਜਵੇਂ ਸਥਾਨ ਉੱਤੇ ਗੁਰਲੀਨ ਕੌਰ ਬਰਾੜ, ਸੰਤ ਮੋਹਨ ਦਾਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਕੋਟ ਸੁਖੀਆ, ਫਰੀਦਕੋਟ। ਗੁਰਲੀਨ ਕੌਰ ਬਰਾੜ। ਗੁਰਲੀਨ ਕੌਰ ਬਰਾੜ। ਇਸ ਤੋਂ ਬਾਅਦ ਇਸ਼ਮੀਤ ਕੌਰ, ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਚੀਫ।